ਅੱਜ 11 ਵਜੇ ਡੇਰਾ ਬਾਬਾ ਨਾਨਕ ਦੇ ਵਿੱਚ ਜਿੰਨੇ ਐਮਸੀ ਸਾਹਿਬਾਨ ਸੀ, ਉਹਨਾਂ ਦੇ ਨਾਲ ਅੱਜ ਨਸ਼ਿਆਂ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀ। ਹੁਣ 12 ਵਜੇ ਜਿੰਨੇ ਵੀ ਸਾਡੇ ਏਰੀਏ ਦੇ ਮਾਨਯੋਗ ਸਰਪੰਚ ਸਾਹਿਬ ਹੈਗੇ ਨੇ, ਉਹਨਾਂ ਸਾਰਿਆਂ ਦੇ ਨਾਲ ਅੱਜ ਨਸ਼ਿਆਂ ਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਆ ਤੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ ਕਿ ਜੇ ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ ਤਾਂ ਉਹਦੀ ਸਾਨੂੰ ਇਨਫੋਰਮੇਸ਼ਨ ਦਿਓ। ਜੇ ਕਿਸੇ ਨੇ ਸਰਕਾਰੀ ਜਗ੍ਹਾ 'ਚ ਕੋਈ ਆਪਣੀ ਪ੍ਰਾਪਰਟੀ ਬਣਾਈ ਹੋਈ ਆ, ਉਹਦੇ ਬਾਰੇ ਵੀ ਦੱਸੋ, ਐਕਸ਼ਨ ਲਵਾਂਗੇ। ਜੇਕਰ ਇਸ ਤੋਂ ਇਲਾਵਾ ਜੇ ਕੋਈ ਹੋਰ ਨਸ਼ੇ ਦੇ ਸੰਬੰਧ 'ਚ ਕੋਈ ਨੋਟਿਸ 'ਚ ਗੱਲ ਆਉਂਦੀ ਆ, ਸਾਨੂੰ ਉਹ ਵੀ ਦੱਸਣ। ਤੇ ਬਾਕੀ ਜੇਕਰ ਕਿਸੇ ਪਿੰਡ 'ਚ, ਸਾਰਿਆਂ ਪਿੰਡਾਂ ਵਿੱਚੋਂ ਕਿਤੇ ਪਿੰਡਾਂ 'ਚ ਨਸ਼ਾ ਨਹੀਂ ਵਿਕ ਰਿਹਾ, ਤਾਂ ਉਹ ਸਰਪੰਚ ਸਾਹਿਬਾਨ ਪਿੰਡ ਦਾ ਇੱਕ ਮਤਾ ਪਾ ਕੇ ਸਾਨੂੰ ਦੇਣ ਕਿ ਸਾਡੇ ਪਿੰਡ 'ਚ ਨਸ਼ਾ ਨਹੀਂ ਵਿਕ ਰਿਹਾ ਜੀ।
ਸਰ, ਜੇ ਕੋਈ ਨਸ਼ਾ ਫੜਿਆ, ਜੇ ਤੁਸੀਂ ਫੜਦੇ ਹੋ, ਵੇਚਦੇ ਜਾਂ ਕੋਈ ਕਰਦਾ, ਜੇ ਕੋਈ ਪਿੰਡ ਦਾ ਜਾਂ ਕੋਈ ਉਹਦੇ ਮਗਰ ਕੋਈ ਬੰਦਾ ਆਉਂਦਾ ਤਾਂ ਕੀ ਕਾਰਵਾਈ?
ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਸਰਪੰਚ ਸਾਹਿਬਾਨ ਨੇ ਇਹ ਗੱਲ ਕਹੀ ਆ ਕਿ ਅਸੀਂ ਅੱਜ ਤੋਂ ਬਾਅਦ ਨਸ਼ਾ ਵੇਚਣ ਵਾਲਿਆਂ ਦੇ ਮਗਰ ਨਹੀਂ ਆਉਣਾ ਤੇ ਨਾ ਉਹਨਾਂ ਦੇ ਖਿਲਾਫ ਅਸੀਂ ਕੋਈ ਐਕਸ਼ਨ ਜਿਹੜਾ ਵਾ ਉਹ ਹੋਊਗਾ ਪੂਰਾ।
ਸਰ, ਜਿਹੜਾ ਡੇਰੇ ਗੋਲੀਆਂ ਦਾ ਇੱਕ ਰੌਲਾ ਬੜਾ ਕਿ ਜਿਹੜੇ ਲੋਕੀ ਉੱਥੇ ਨਸ਼ੇ ਵਾਲੀਆਂ ਗੋਲੀਆਂ ਲੈ ਕੇ ਤੇ ਬਾਹਰ ਵੇਚਦੇ ਆ, ਉਹਨਾਂ ਬਾਰੇ ਕੀ?
ਉਹ ਮੈਂ ਪਹਿਲਾਂ ਵੀ ਮੀਟਿੰਗ ਦੱਸਿਆ ਸੀ ਵੀ ਉਹਨਾਂ ਦੀ ਆਈਡੀ ਬਣੀ ਹੋਈ ਆ, ਜਿਹੜੇ ਆ ਉਹ ਉੱਥੋਂ ਲੈਂਦੇ ਆ। ਜੇ ਕੋਈ ਉਹ ਤੋਂ ਇਲਾਵਾ ਹੋਰ ਕੋਈ ਹੋਊਗਾ, ਉਹਦੇ ਖਿਲਾਫ ਐਕਸ਼ਨ ਲਵਾਂਗੇ ਜੀ।
ਮੈਂ ਰਜਤ ਮਰਵਾਹਾ ਜੀ, ਵਾਰਡ ਨੰਬਰ 4 ਤੋਂ ਐਮਸੀ ਡੇਰਾ ਬਾਬਾ ਨਾਨਕ ਤੋਂ। ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ। ਸਾਡੇ ਮਾਨਯੋਗ ਐਸਐਚਓ ਸਾਹਿਬ ਨੇ ਡੇਰਾ ਬਾਬਾ ਨਾਨਕ ਪੁਲਿਸ ਸਟੇਸ਼ਨ ਵਿੱਚ ਸਾਰੇ ਐਮਸੀ ਸਾਹਿਬਾਨ ਨੂੰ ਸੱਦ ਕੇ ਅੱਜ ਮੀਟਿੰਗ ਕੀਤੀ ਹੈ। ਉਹ 'ਚ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਵੀ ਕੋਈ ਨਸ਼ੇ ਵੇਚਦਾ ਹੋਇਆ ਫੜਿਆ ਗਿਆ, ਉਹਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਜਿਹੜਾ ਵੀ ਕੋਈ ਨਸ਼ੇ ਵਾਲਾ ਹੋਏਗਾ, ਜਿਹਨੇ ਕੋਈ ਸ਼ਾਮਲਾਟ ਜਗ੍ਹਾ ਤੇ, ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਕੀਤਾ ਹੋਏਗਾ, ਉਹ ਵੀ ਛੁਡਾਇਆ ਜਾਏਗਾ। ਤੇ ਆਪਾਂ ਇਹਨਾਂ ਨੂੰ ਅੱਜ ਵਿਸ਼ਵਾਸ ਦਿਵਾਇਆ ਸਾਰੇ ਐਮਸੀ ਸਾਹਿਬ ਨੇ ਕਿ ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਵਾਸਤੇ ਦਿਨ ਰਾਤ ਇੱਕ ਕੀਤੀ ਜਾ ਰਹੀ ਹੈ, ਆਪਾਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਿਆਂਗੇ ਤੇ ਆਪਣੇ ਹਰਮਨ ਪਿਆਰੇ ਨੇਤਾ ਗੁਰਦੀਪ ਸਿੰਘ ਰੰਧਾਵਾ ਦਾ ਸਾਥ ਦੇ ਕੇ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ 'ਚ ਆਪਣਾ।